ਸਾਰੇ ਕਹਿੰਦੇ ਧੰਨ ਭਗਤ ਕਬੀਰ ਜੀ। ਇੱਕ ਵਾਰ ਫੇਰ ਕਹੋ ਧੰਨ ਭਗਤ ਕਬੀਰ ਜੀ। ਭਗਤ ਕਬੀਰ ਜੀ ਦਾ ਸਹੀ ਨਹੀਂ ਪਤਾ ਲੱਗਦਾ ਵੀ ਪ੍ਰਕਾਸ਼ ਜਨਮ ਕਦੋਂ ਹੋਇਆ, ਕਿਉਂਕਿ ਅਸਲ ਮਾਤਾ ਪਿਤਾ ਬਾਰੇ ਵੀ ਕਈ ਮਤਭੇਦ ਨੇ ਵਿਦਵਾਨਾਂ ਵਿੱਚ, ਪਰ ਜਿਨ੍ਹਾਂ ਨੇ ਪਾਲਿਆ ਉਹਨਾਂ ਦਾ ਨਾਂ ਨੀਰੂ ਤੇ ਨੀਮਾ ਸੀ। ਪਿਤਾ ਦਾ ਨਾਂ ਭਾਈ ਨੀਰੂ ਹੈ, ਬੀਬੀ ਦਾ ਨਾਂ ਨੀਮਾ ਹੈ, ਦੋਨੇ ਜਲਾਹੇ ਮੁਸਲਮਾਨ ਹਨ। ਤੇ ਛੋਟੀ ਜਿਹੀ ਕੁਛ ਦਿਨਾਂ ਦੀ ਉਮਰ ਵਿੱਚ ਹੀ ਕਬੀਰ ਜੀ ਇਹਨਾਂ ਕੋਲ ਪਹੁੰਚ ਜਾਂਦੇ ਹਨ। ਇਹ ਰੱਬ ਦੀ ਰਜ਼ਾ ਹੈ ਕਿਵੇਂ ਪਾਲਿਆ। ਨੀਰੂ ਤੇ ਨੀਮਾ ਦੇ ਸੁਪੁੱਤਰ ਹੋਣ ਕਰਕੇ ਇਹਨਾਂ ਨੂੰ ਵੀ ਫਿਰ ਇਸੇ ਕਰਕੇ ਜਲਾਹੇ ਮੁਸਲਮਾਨ ਕਿਹਾ ਜਾਂਦਾ ਹੈ। ਮਾਤਾ ਪਿਤਾ ਨੇ ਕੋਸ਼ਿਸ਼ ਕੀਤੀ ਵੀ ਇਸਲਾਮੀ ਮਤ ਦੇ ਅਨੁਸਾਰ ਬੱਚੇ ਨੂੰ ਸਿੱਖਿਆ ਦੇਈਏ, ਪਰ ਕਬੀਰ ਜੀ ਉਧਰ ਨੂੰ ਨਹੀਂ ਜਾਂਦੇ, ਪਰ ਉਹ ਵੈਸ਼ਨਵ ਮਤ ਵੱਲ ਵੀ ਨਹੀਂ ਪੂਰੇ ਜਾਂਦੇ। ਭਗਤਾਂ ਦਾ ਚੱਲਣਾ ਵੱਖਰਾ ਹੋਇਆ ਕਰਦਾ ਹੈ। ਗੁਰੂ ਅਮਰਦਾਸ ਜੀ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ। ਉਹ ਦੀਂਹਦੀ ਨਹੀਂ ਵੀ ਭਗਤ ਨੇ ਕੀ ਕਰਨਾ ਹੈ, ਉਹਨੂੰ ਕਿ ਨਿਰਾਲਾ ਕੰਮ ਕਰਨਾ ਜਿਹੜਾ ਦੇਖਿਆ ਹੀ ਨਾ ਹੋਵੇ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਲਬ ਲੋਭ ਅਹੰਕਾਰ ਦਾ ਜੀ ਤ੍ਰਿਸ਼ਨਾ ਬਹੁਤਾ ਨਾਹੀ ਬੋਲਣਾ। ਭਗਤ ਜੀ ਤਾਂ ਪਹਿਲੇ ਰਾਮ ਰਾਮ ਕਰਦੇ ਨੇ, ਕੋਈ ਕਿਸੇ ਰੂਪ 'ਚ ਰੱਬ ਦਾ ਨਾਂ ਲਈ ਜਾਵੇ ਉਵੇਂ ਲਈ ਜਾਂਦੇ ਨੇ। ਕਿਸੇ ਮੌਕੇ ਕਬੀਰ ਜੀ ਨੇ ਫਿਰ ਬਾਣੀ ਉਚਾਰਨ ਕੀਤੀ ਹੈ, ਜਿਹੜੇ ਸ਼ਲੋਕ ਸ਼ਾਮਿਲ ਕੀਤੇ ਤਾਂ ਪੰਜਵੇਂ ਪਾਤਸ਼ਾਹ ਨੇ ਸ਼ਾਮਿਲ ਕੀਤੇ ਨਾ ਬਾਣੀ ਵਿੱਚ। ਕਬੀਰ ਜੀ ਕਹਿੰਦੇ ਕਹਿੰਦੇ ਜਦੋਂ ਮੈਂ ਰੱਬ ਰੱਬ ਕਰਨ ਲੱਗਾ ਮੇਰੇ ਤੇ ਸਾਰੇ ਹੱਸਦੇ ਸੀਗੇ, ਆ ਲੈ ਉਹ ਇਹਨੇ ਅੱਜ ਲਾਏ ਨੇ ਰੱਬ ਦੀ ਪ੍ਰਾਪਤੀ ਕਰਨੀ, ਜਾਤ ਪਾਤ ਬਹੁਤੀ ਜ਼ਿਆਦਾ ਸੀ ਉਦੋਂ। ਕਹਿੰਦੇ ਇਹਨੇ ਕਿੱਥੇ, ਇਹ ਨੀਵੀਂ ਜਾਤ ਵਾਲਾ, ਇਹਨੇ ਕਿ ਕਿਵੇਂ ਰੱਬ ਨੂੰ ਪਾ ਲਊਗਾ, ਇਹਨੂੰ ਕਿਹਨੇ ਪੁੱਛਣਾ ਹੈ। ਪੁੱਛਣਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜ ਸੌ ਇਕਤਾਲੀ ਸ਼ਲੋਕ ਤੇ ਸ਼ਬਦ ਰਲਾ ਕੇ ਭਗਤ ਕਬੀਰ ਜੀ ਦੇ ਨੇ। ਜਿੰਨਾ ਸਤਿਕਾਰ ਬਾਬੇ ਨਾਨਕ ਨੂੰ ਦਿੰਦੇ ਓਨਾ ਭਗਤ ਕਬੀਰ ਜੀ ਨੂੰ ਦਿੰਦੇ। ਫੇਰ ਇੱਕ ਵਾਰ ਕਹੋ ਧੰਨ ਭਗਤ ਕਬੀਰ ਜੀ। ਕਬੀਰ ਜੀ ਕਹਿੰਦੇ ਕਬੀਰ ਮੇਰੀ ਜਾਤ ਕੋ, ਸਾਰੇ ਕਹੋ ਕਬੀਰ ਮੇਰੀ ਕਹਿੰਦੇ ਮੇਰੀ ਜਾਤ ਤੇ ਸਾਰੇ ਹੱਸਦੇ ਸੀਗੇ।
ਜਾਤ ਕੋ।
ਕਿਉਂ ਹੱਸਦੇ ਸੀ? ਕਹਿੰਦੇ ਲੈ ਇਹਨੇ ਭਗਤੀ ਕਰਨੀ ਆ। ਕਬੀਰ ਜੀ ਕਹਿੰਦੇ ਮੇਰੀ ਜਾਤ ਤੇ ਹੱਸੇ ਜਗ ਸਾਰਾ, ਮੇਰੀ ਜਾਤ ਤੇ ਜਾਤ ਤੇ ਹੱਸੇ ਜਗ ਸਾਰਾ, ਮੇਰੀ ਜਾਤ ਤੇ ਮੇਰੀ ਜਾਤ ਤੇ ਹਸੇ ਜਗ ਸਾਰਾ, ਮੇਰੀ ਜਾਤ ਤੇ, ਮੇਰੀ ਜਾਤ ਤੇ ਹਸੇ ਜਗ ਸਾਰਾ, ਜਾਵਾਂ ਬਲਿਹਾਰੇ ਇਸ ਤੋਂ ਪਿਆਰਿਓ, ਪਿਆਰਿਓ, ਜਾਵਾਂ ਬਲਿਹਾਰੇ ਇਸ ਤੋਂ ਮੇਰੀ ਜਾਤ ਤੇ। ਮੇਰੀ ਜਾਤ ਤੇ ਹਸੇ ਜਗ ਸਾਰਾ, ਮੇਰੀ ਜਾਤ ਤੇ, ਜਾਤ ਤੇ ਹਸੇ ਜਗ ਸਾਰਾ, ਜਾਵਾਂ ਬਲਿਹਾਰੇ ਇਸ ਤੋਂ ਪਿਆਰਿਓ, ਪਿਆਰਿਓ, ਜਾਵਾਂ ਬਲਿਹਾਰੇ ਇਸ ਤੋਂ ਮੇਰੀ ਜਾਤ ਤੇ। ਜਾਤ ਤੇ ਜਗ ਸਾਰਾ, ਜਾਤ ਤੇ, ਜਾਤ ਤੇ ਜਗ ਸਾਰਾ, ਬਲਿਹਾਰੇ ਇਸ ਤੋਂ ਪਿਆਰਿਓ, ਪਿਆਰਿਓ, ਜਾਵਾਂ ਬਲਿਹਾਰੇ ਇਸ ਤੋਂ ਮੇਰੀ ਜਾਤ ਤੇ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਏ ਜਪਿਓ ਸਿਰਜਣਹਾਰ। ਹਾਂਜੀ, ਕਬੀਰ ਜੀ ਕਹਿੰਦੇ ਧੰਨ ਮੇਰਾ ਜੀਵਨ ਬਣ ਗਿਆ ਬਈ, ਮੈਂ ਸੰਗਤ ਕਰਦਾ ਰਿਹਾ, ਆਪਣੇ ਗੁਰੂ ਰਾਮਾਨੰਦ ਦੀ ਸੰਗਤ ਕੀਤੀ, ਮੈਨੂੰ ਉਹਨੇ ਉਪਦੇਸ਼ ਦੇ ਦਿੱਤਾ। ਉਹ ਮੇਰੀ ਤਾਂ ਜਾਤ ਧੰਨ ਵੀ ਜਿਹੜਾ ਮੈਨੂੰ ਰੱਬ ਦੀ ਪ੍ਰਾਪਤੀ ਤਾਂ ਹੋ ਗਈ, ਮੈਂ ਬਲਿਹਾਰੇ ਜਾਂਦਾ ਇਸ ਜਾਤ ਤੋਂ। ਹੁਣ ਕਬੀਰ ਜੀ ਨੂੰ ਨਾ ਕਿਸੇ ਨੇ ਪੁੱਛ ਲਿਆ, ਤੇਰਾ ਗੁਰੂ ਕੌਣ ਹੈ? ਸਾਡਾ ਗੁਰੂ ਕੌਣ ਹੈ? ਪਤਾ ਸਾਨੂੰ ਬਹੁਤੇ ਪਤਾ ਹੀ ਨਹੀਂ ਹੈ। ਮਾਫ ਕਰਨਾ, ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਆਪਾਂ ਗੱਲ ਕਰਨ ਲੱਗੇ ਹਾਂ। ਇੱਕ ਬਜ਼ੁਰਗ, ਕਈ ਵਾਰ ਮੱਤ ਵੀ ਘਟ ਜਾਂਦੀ ਹੈ ਬਹੁਤੀ ਉਮਰ ਦੇ ਵਿੱਚ, ਨਾ ਤੇ ਕੀ ਲੈਣਾ। ਦਾਸ ਦੇ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਦੇ ਖੁੱਲੇ ਸਰੂਪ ਦੀ ਫੋਟੋ ਲੱਗੀ ਹੋਈ ਹੈ। ਇੱਕ ਬਜ਼ੁਰਗ ਵਿਚਾਰਾ ਆ ਕੇ ਕਹਿੰਦਾ, ਬਾਬਾ ਜੀ ਬਾਕੀ ਤਾਂ ਠੀਕ ਆ, ਕਹਿੰਦਾ ਆਹ ਖੁੱਲੀ ਕਿਤਾਬ ਦੀ ਫੋਟੋ ਲਾਈ ਹੋਈ ਤੁਸੀਂ। ਹੈ।
ਆਗਿਆ ਭਈ ਅਕਾਲ ਕੀ, ਤਬ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਕਬੀਰ ਜੀ ਨੂੰ ਕਿਸੇ ਨੇ ਪੁੱਛ ਲਿਆ, ਤੇਰਾ ਗੁਰੂ ਕੌਣ ਹੈ? ਕਿਹਨੂੰ ਧਾਰਿਆ ਕਿਸੇ ਨੂੰ ਗੁਰੂ? ਕਹਿੰਦਾ ਮੇਰਾ ਗੁਰੂ ਤਾਂ ਕੋਈ ਵੀ ਨਹੀਂ ਧਾਰਿਆ ਮੈਂ। ਪੰਜਵੇਂ ਪਾਤਸ਼ਾਹ ਦੀ ਬਾਣੀ ਸੰਸਕ੍ਰਿਤੀ ਦੀ ਬਾਣੀ, ਬਾਬਾ ਜੀ ਬੈਠੇ, ਬਾਬਾ ਜੋਗਾ ਸਿੰਘ ਜੀ ਬੜੀ ਬਾਣੀ ਜਾਣਦੇ, ਸਾਨੂੰ ਵੀ ਦੱਸਦੇ, ਜਿੱਥੇ ਅੜ ਜਾਈਏ ਬਾਬਾ ਜੀ ਕੋਲ ਪੁੱਛ ਲਈਦਾ ਦੁਕਾਨ ਤੇ ਜਾ ਕੇ। ਗੁਰੂ ਅਰਜਨ ਦੇਵ ਜੀ ਮਹਾਰਾਜ ਸੰਸਕ੍ਰਿਤੀ ਦੀ ਬਾਣੀ 'ਚ ਕਹਿੰਦੇ, ਗੁਰ ਮੰਤਰ ਹੀਣ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟਣੈ। ਕਹਿੰਦੇ ਜਿਨ੍ਹਾਂ ਨੇ ਗੁਰੂ ਨਹੀਂ ਨਾ ਧਾਰਿਆ ਜਾਂ ਗੁਰੂ ਤੋਂ ਜਿਹਨਾਂ ਗੁਰਮੰਤਰ ਅਜੇ ਨਹੀਂ ਲਿਆ, ਉਹਨਾਂ ਦਾ ਜਨਮ ਧ੍ਰਿਗ। ਧ੍ਰਿਗ ਕਹਿੰਦੇ ਸੌ ਵਾਰੀ ਕਹਿ ਦਈਏ ਫਿੱਟੇ ਮੂੰਹ। ਗੁਰ ਮੰਤਰ ਹੀਣਸੇ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟਨੈ। ਅੱਗੇ ਕਹਿੰਦੇ ਨੇ ਕੂਕਰੈ ਸੂਕਰੈ ਗਰਦਵੈ ਕਾਕੈ ਸਰਪ ਨੈ ਤੁਲ ਖਲੈ। ਕਹਿੰਦੇ ਕੁੱਤੇ, ਕੂਕਰੇ ਕਹਿੰਦੇ ਕੁੱਤਿਆਂ ਨੂੰ, ਇਹ ਸੰਸਕ੍ਰਿਤ ਬਾਣੀ ਹੈ। ਸੂਕਰ ਕਹਿੰਦੇ, ਕੂਕਰ ਕਹਿੰਦੇ ਕੁੱਤੇ ਨੂੰ, ਸੂਕਰ ਕਹਿੰਦੇ ਸੂਰ ਨੂੰ, ਕਾਕ ਕਹਿੰਦੇ ਕਾਂ ਨੂੰ, ਗਰਦਬ ਕਹਿੰਦੇ ਗਧੇ ਨੂੰ, ਸਰਪ ਕਹਿੰਦੇ ਸੱਪ ਨੂੰ। ਕਹਿੰਦੇ ਕੂਕਰੈ ਸੂਕਰੈ ਕਾਕੈ ਗਰਦਵੈ ਸਰਪ ਨੇ ਤੁਲ ਖਲੈ। ਇਹੋ ਜਿਹੀਆਂ ਨਖਿੱਧ ਜੋਨਾਂ ਚੋਂ ਮੂਰਖ ਬੰਦੇ, ਖਲ ਜਾਂ ਖਲੇ ਕਹਿੰਦੇ ਮੂਰਖ ਨੂੰ, ਉਹ ਬੰਦੇ ਪੈਣਗੇ ਜਿਹੜੇ ਗੁਰੂ ਨਹੀਂ ਧਾਰਨ ਕਰਦੇ। ਖੰਡੇ ਬਾਟੇ ਦਾ ਅੰਮ੍ਰਿਤ ਇਸ ਸਥਾਨ ਤੇ ਵੀ ਤਿਆਰ ਹੁੰਦਾ ਹੈ। ਕੱਲ ਵੀ ਹੋਇਆ, ਕੋਈ ਜੀ ਗੁਰੂ ਕੇ ਜਹਾਜ਼ੇ ਚੜ ਗਏ, ਜਿਹਨਾਂ ਨਹੀਂ ਅੰਮ੍ਰਿਤ ਛਕਿਆ ਅੰਮ੍ਰਿਤ ਛਕਿਆ ਕਰੋ ਜੀ, ਵੀ ਉਹ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ। ਸੋ ਪੰਜਵੇਂ ਪਾਤਸ਼ਾਹ ਪਤਾ ਕੀ ਕਹਿੰਦੇ? ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਹੀਂ ਉਤਾਰਿਆ। ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਹੀਂ ਉਤਾਰਿਆ। ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਹੀਂ ਉਤਾਰਿਆ। ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਹੀਂ ਉਤਾਰਿਆ।
ਗੁਰੂ ਨਾਨਕ ਦੇਵ ਜੀ ਕਹਿੰਦੇ, ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬਰਮੇ ਨਾਰਦੇ ਵੇਦ ਵਿਆਸੇ ਕੋਏ। ਹੁਣ ਕਬੀਰ ਜੀ ਕਹਿੰਦੇ, ਮੈਂ ਕਿਹਨੂੰ ਗੁਰੂ ਧਾਰਨ ਕਰਾਂ, ਕਿਹੜਾ ਰੱਬ ਦਾ ਪਿਆਰਾ? ਪਤਾ ਤੇ ਹੁੰਦਾ ਹੀ ਆ ਵੀ ਕਿਹਦੀ ਭਗਤੀ ਹੈ। ਉਹ ਪਤਾ ਲੱਗਾ ਵੀ ਰਾਮਾਨੰਦ ਜੀ ਨੇ, ਪਰ ਉੱਚੀ ਜਾਤ ਦੇ ਬ੍ਰਾਹਮਣ ਨੇ, ਤੇ ਮੈਂ ਹੈਗਾ ਮੁਸਲਮਾਨ ਜਲਾਹਾ। ਉਦੋਂ ਜਾਤ ਪਾਤ ਦਾ ਬੜਾ ਬੋਲਬਾਲਾ ਸੀ। ਕਹਿੰਦੇ ਭਾਵੇਂ ਰਾਮਾਨੰਦ ਜੀ ਬਹੁਤ ਸਾਦੇ ਸੁਭਾਅ ਦੇ ਨੇ, ਕਿਤੇ ਦੂਜੇ ਬ੍ਰਾਹਮਣਾਂ ਤੋਂ ਡਰਦੇ ਹੋ ਸਕਦਾ ਮੈਨੂੰ ਮੱਥੇ ਹੀ ਨਾ ਲਾਉਣ, ਮੈਨੂੰ ਗਿਆਨ ਨਾ ਦਿੱਤਾ, ਜੇ ਇੱਕ ਵਾਰੀ ਝਿੜਕ ਦਿੱਤਾ ਉਹਨਾਂ ਨੇ ਫੇਰ ਮੈਂ ਕੀ ਕਰੂੰਗਾ। ਫੇਰ ਉਹਨਾਂ ਨੇ ਨਾ ਪਤਾ ਕੀਤਾ ਵੀ ਰਾਮਾਨੰਦ ਜੀ ਮਿਲਣਗੇ ਕਿੱਥੇ, ਕੋਈ ਗੱਲ ਨਹੀਂ ਗੁਰੂ ਧਾਰਾਂਗੇ ਆਪਾਂ ਜ਼ਰੂਰ। ਫੇਰ ਦੱਸਿਆ ਭਾਈ ਗੁਰਦਾਸ ਜੀ ਆਪਣੀ ਵਾਰਾਂ ਦੇ ਵਿੱਚ ਕਹਿੰਦੇ, ਹੋਏ ਬਰਕਤ ਬਨਾਰਸੀ। ਸਾਰੇ ਕਹੋ ਹੋਏ ਬਰਕਤ। ਕਹਿੰਦੇ ਇੱਕ ਤਾਂ ਉਹ ਬਰਕਤ ਨੇ, ਮਤਲਬ ਗ੍ਰਸਤ ਚ ਨਹੀਂ ਆ, ਉਹ ਵਿਚਰਦੇ ਰਹਿੰਦੇ ਨੇ ਰਾਮਾਨੰਦ ਜੀ। ਇੱਕ ਬਰਕਤ ਨੇ ਬਨਾਰਸ ਦੇ ਵਿੱਚ ਰਹਿੰਦੇ ਨੇ, ਨਾਲੇ ਪਤਾ ਲਾ ਲਿਆ ਵੀ ਅੱਧੀ ਰਾਤ ਨੂੰ ਗੰਗਾ ਦੇ ਨਾ ਮਨੀਕਰਨ ਘਾਟ ਤੇ ਇਸ਼ਨਾਨ ਕਰਨ ਵਾਸਤੇ ਆਉਂਦੇ ਨੇ। ਹੋਏ ਬਰਕਤ ਬਨਾਰਸੀ, ਰਹਿੰਦਾ ਰਾਮਾਨੰਦ ਗੁਸਾਈ। ਭਾਈ ਗੁਰਦਾਸ ਜੀ ਉਹ ਕਹਿੰਦੇ ਨੇ, ਹੋਏ ਬਰਕਤ ਬਸੇ ਵਿੱਚ ਕਾਸ਼ੀ, ਰਾਮਾਨੰਦ ਗੁਸਾਈ ਜੀ। ਹੋਏ ਬਰਕਤ ਬਸੇ ਵਿੱਚ ਕਾਸ਼ੀ, ਰਾਮਾਨੰਦ ਗੁਸਾਈ ਜੀ। ਰਾਮਾਨੰਦ ਗੁਸਾਈ ਜੀ, ਨੰਦ ਗੁਸਾਈ ਜੀ, ਰਾਮਾਨੰਦ ਗੁਸਾਈ ਜੀ, ਨੰਦ ਗੁਸਾਈ ਜੀ। ਹੋਏ ਬਰਕਤ ਵਸੇ ਵਿੱਚ ਕਾਸ਼ੀ, ਹੋਏ ਬਰਕਤ ਵਸੇ ਵਿੱਚ ਕਾਸ਼ੀ, ਹੋਏ ਬਰਕਤ ਵਸੇ ਵਿੱਚ ਕਾਸ਼ੀ, ਰਾਮਾਨੰਦ ਗੁਸਾਈ ਜੀ। ਹੋਏ ਬਰਕਤ ਵਸੇ ਵਿੱਚ ਕਾਸ਼ੀ, ਰਾਮਾਨੰਦ ਗੁਸਾਈ ਜੀ। ਹੋਏ ਬਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ। ਉਹ ਭਗਤ ਜੀ ਨੂੰ ਜਦੋਂ ਪਤਾ ਲੱਗਾ ਨਾ ਕਬੀਰ ਜੀ ਨੂੰ, ਉਹ ਕਬੀਰ ਜੀ ਨੇ ਕਿਹਾ ਵੀ ਐਦਾਂ ਨਹੀਂ ਮੈਂ ਮੱਥੇ ਲੱਗਦਾ, ਹੋ ਸਕਦਾ ਮੈਨੂੰ ਕੋਈ ਲੱਗਣੇ ਨਾ ਦੇਵੇ, ਉਹਨਾਂ ਦਾ ਨਾਲ ਦਾ ਔਖਾ ਹੋ ਜਾਂਦਾ ਨਾ ਨਵੇਂ ਬੰਦੇ ਨੂੰ ਮਿਲਣਾ, ਤੇ ਜੇ ਮੈਂ ਲੱਗ ਵੀ ਗਿਆ ਕਿਤੇ ਸਮਾਜ ਵੱਲ ਵੇਖ ਕੇ ਮੈਨੂੰ ਜੇ ਨਾ ਉਪਦੇਸ਼ ਦਿੱਤਾ। ਕਬੀਰ ਜੀ ਕਹਿੰਦੇ ਗੁਰੂ ਦੀ ਚਰਨ ਛੋਹ ਵੇਖੋ ਕਿਵੇਂ ਪ੍ਰਾਪਤ ਕਰਨੀ। ਪਤਾ ਲੱਗਾ ਵੀ ਉਹ ਇਸ਼ਨਾਨ ਕਰਨ ਵਾਸਤੇ ਅੱਧੀ ਰਾਤ ਨੂੰ ਆਉਂਦੇ ਨੇ ਗੰਗਾ ਦੀ ਨਦੀ ਦੇ ਕੰਢੇ ਤੇ ਕਾਸ਼ੀ ਵਿੱਚ, ਬਨਾਰਸ 'ਚ। ਉਹ ਜਿੱਥੋਂ ਲੰਘਦੇ ਨਾ ਉਹ ਰਾਹ ਵੇਖ ਲਿਆ। ਉਹ ਪੌੜੀਆਂ ਦੇ ਉੱਤੇ ਕਬੀਰ ਜੀ ਲੇਟ ਗਏ ਵੀ ਜਦੋਂ ਆਉਣਗੇ ਰਾਮਾਨੰਦ ਜੀ ਤੇ ਮੈਨੂੰ ਠੇਡਾ ਤੇ ਵੱਜੂਗਾ ਨਾ ਜ਼ਰੂਰ, ਤੇ ਨਾਲੇ ਤਾਂ ਗੁਰੂ ਦੇ ਚਰਨ ਜਿਹੜੇ ਮੇਰੇ ਇਹ ਆ ਜਿਹੜੇ ਮੇਰੇ ਮਾੜੇ ਸਰੀਰ ਤੇ ਪੈ ਜਾਣਗੇ, ਤੇ ਨਾਲੇ ਕੋਈ ਨਾ ਕੋਈ ਵਾਕ ਤੇ ਗੁਰੂ ਨੇ ਮੂੰਹੋਂ ਕੱਢਣਾ ਹੈ ਨਾ, ਮੈਂ ਉਹੀ ਉਪਦੇਸ਼ ਧਾਰਨ ਕਰ ਲਊਂਗਾ। ਭੋਲੇ ਭਾਏ ਮਿਲੇ ਰਘੁਰਾਇਆ। ਪਰਮੇਸ਼ਰ ਭੋਲੇ ਭਾ ਨਾਲ ਮਿਲਦਾ ਹੈ, ਗਰੀਬਾਂ ਨੂੰ ਮਨ ਦੀ ਗਰੀਬੀ ਹੋਣੀ ਚਾਹੀਦੀ ਹੈ। ਕਬੀਰ ਜੀ ਲੇਟ ਗਏ, ਉਧਰੋਂ ਰਾਮਾਨੰਦ ਜੀ ਆ ਗਏ। ਰਾਮਾਨੰਦ ਜੀ ਹੁਣ ਉਹ ਅੱਜ ਕੱਲ੍ਹ ਤਾਂ ਟਿਊਬਲਾਈਟਾਂ ਲੱਗ ਗਈਆਂ, ਉਹ ਵੀ ਆਟੋਮੈਟਿਕ ਲੱਗ ਗਈਆਂ ਹੈ, ਉਦੋਂ ਹਨੇਰੇ 'ਚ ਕੀ ਪਤਾ ਲੱਗਦਾ। ਰਾਮਾਨੰਦ ਜੀ ਜਦੋਂ ਆਏ ਪੌੜੀਆਂ ਤੇ ਕਬੀਰ ਜੀ ਲੇਟੇ ਹੋਏ ਨੇ, ਉੱਤੇ ਪੈਰ ਪੈ ਗਿਆ ਜੀ, ਚਰਨ ਪੈ ਗਿਆ ਰਾਮਾਨੰਦ ਜੀ ਦਾ। ਓਹੋ, ਰਾਮਾਨੰਦ ਜੀ ਨੂੰ ਪਤਾ ਤੇ ਸੀ ਨਾ, ਗਿਆਨਵਾਨ ਸੀ, ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਰਾਮਾਨੰਦ ਜੀ ਨੇ ਵੇਖਿਆ ਵੀ ਅੰਮ੍ਰਿਤ ਵੇਲੇ ਪਾਪ ਹੋ ਗਿਆ, ਰੱਬ ਦੇ ਬਣਾਏ ਬੰਦੇ ਤੇ ਪੈਰ ਪੈ ਗਿਆ ਮੇਰਾ ਹੈ। ਰਾਮਾਨੰਦ ਜੀ ਕਹਿੰਦੇ ਉਹ ਰੱਬ ਦੇ ਆ ਬੰਦਿਆ, ਉਹ ਸੌਣ ਦਾ ਵੇਲਾ ਨਹੀਂ ਆ, ਉੱਠ ਤੇ ਰਾਮ ਰਾਮ ਕਰ। ਰਾਮ ਦੇ ਆ ਬੰਦਿਆ ਰਾਮ ਰਾਮ ਬੋਲ, ਰਾਮ ਦੇ ਆ ਬੰਦਿਆ ਰਾਮ ਰਾਮ ਬੋਲ।
ਓ ਰਾਮ ਦੇ ਬੰਦਿਆ ਰਾਮ ਰਾਮ ਬੋਲ, ਰਾਮ ਦੇ ਬੰਦਿਆ ਰਾਮ ਰਾਮ ਬੋਲ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਹੁਣ ਸਤਸੰਗ ਕਰ ਲੈ ਨੀ ਜਿੰਦੜੀਏ, ਖਾਕ ਬਥੇਰੀ ਛਾਣੀ। ਰਾਮਾਨੰਦ ਜੀ ਕਹਿੰਦੇ ਰਾਮ ਕੇ ਬੰਦਿਆ ਰਾਮ ਬੋਲ। ਲਓ ਜੀ ਉਪਦੇਸ਼ ਧਾਰਨ ਕਰ ਲਿਆ। ਅਸੀਂ ਰੋਜ਼ ਬਾਣੀ ਪੜ੍ਹ ਕੇ ਚਲੇ ਜਾਂਦੇ, ਕੁਛ ਨਹੀਂ ਪੜ੍ਹਨਾ ਘਰ ਜਾ ਕੇ, ਮੰਨਣਾ ਹੀ ਨਹੀਂ। ਐ ਕਬੀਰ ਜੀ ਕਹਿੰਦੇ ਮੈਨੂੰ ਤਾਂ ਉਪਦੇਸ਼ ਦੇ ਦਿੱਤਾ ਮੇਰੇ ਗੁਰੂ ਨੇ, ਰਾਮ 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 ਕਰਦੇ ਗੁਰੂ ਦਾ ਹੀ ਰੂਪ ਬਣ ਗਏ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਸੋ ਬੜੀ ਕਿਰਪਾ ਆਪ ਜੀ ਸਾਰਿਆਂ ਤੇ। ਸਾਰੇ ਬਾਣੀ ਪੜ੍ਹੋ, ਸਤ ਸੰਗਤ ਕਰੋ, ਸੇਵਾ ਸਿਮਰਨ ਕਰੋ। ਇਸ ਸੰਸਾਰ ਤੇ ਕਿਸੇ ਨੇ ਬੈਠੇ ਨਹੀਂ ਰਹਿਣਾ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ। ਭਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲਣ ਕੀ ਅਵਰ ਕਾਜ ਤੇਰੀ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜੇ ਪਹੁੰਚੀਆਂ, ਸਾਰੀਆਂ ਸੰਗਤਾਂ ਨੂੰ ਭਗਤ ਕਬੀਰ ਜੀ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸੰਤ ਬਾਬਾ ਮਾਨ ਸਿੰਘ ਜੀ ਦੇ ਸਮੂਹ ਪਰਿਵਾਰ ਵੱਲੋਂ ਸਤਿਕਾਰਯੋਗ ਬਾਬਾ ਕਰਮਜੀਤ ਸਿੰਘ ਜੀ ਤੇ ਬਾਬਾ ਖੁਦਾ ਸਿੰਘ ਜੀ, ਅਸੀਂ ਤਾਂ ਬਹੁਤ ਬਾਹਰ ਹੀ ਰਹਿੰਦੇ ਹਾਂ। ਬਾਬਾ ਕਰਮਜੀਤ ਸਿੰਘ ਜੀ, ਬਾਬਾ ਖੁਦਾ ਸਿੰਘ ਜੀ ਅਤੇ ਸਮੂਹ ਸੇਵਾਦਾਰਾਂ ਵੱਲੋਂ ਸਾਰੀ ਸੰਗਤ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਜੋ ਵੀ ਸੰਗਤਾਂ ਮਨੋਕਾਮਨਾਵਾਂ ਲੈ ਕੇ ਆਈਆਂ ਸਤਿਗੁਰੂ ਪਾਤਸ਼ਾਹ ਪੂਰੀਆਂ ਕਰਨ। ਸੋ ਆਓ ਹੁਣ ਆਪਾਂ ਆਨੰਦ ਸਾਹਿਬ ਜੀ ਦੇ ਪਾਠ ਬੋਲਣ ਦੀ ਸਾਰਿਆਂ ਨੇ ਕਿਰਪਾਲਤਾ ਕਰਨੀ, ਫਿਰ ਅਰਦਾਸ ਹੋਵੇਗੀ। ਹੁਕਮਨਾਮੇ ਤੋਂ ਬਾਅਦ ਸਤਿਕਾਰਯੋਗ ਬਾਬਾ ਜਸਵੰਤ ਸਿੰਘ ਜੀ ਨੇ ਪਹੁੰਚ ਜਾਣਾ ਹੈ ਤੇ ਫਿਰ ਕਥਾ ਦਾ ਪ੍ਰਵਾਹ ਵੀ ਚੱਲਣਾ ਹੈ। ਸਾਰਿਆਂ ਨੇ ਇਸੇ ਤਰ੍ਹਾਂ ਆਨੰਦ ਲੈਣਾ ਹੈ। ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨ। ਸੋ ਆਓ ਸਾਰੇ ਆਨੰਦ ਸਾਹਿਬ ਚ ਬੋਲੀਏ ਆਪਾਂ।